ਬੱਚਿਆਂ ਨੂੰ ਇਹ ਅਧਿਆਪਕ ਆਨਲਾਈਨ ਪੜ੍ਹਾਈ ਕਰਾ ਕੇ ਦੇ ਰਿਹਾ ਸਿੱਖਿਆ ਅਤੇ ਉਹ ਵੀ ਮੁਫਤ ਦੇ ਵਿੱਚ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਟਵੀਟ ਕਰਕੇ ਦਿੱਤੀ ਇਸ ਨੂੰ ਵਧਾਈ। ਅੱਜ ਟੀਚਰ ਡੇ ਤੇ ਇਹਨਾਂ ਦੇ ਨਾਲ ਕੀਤੀ ਸਾਡੇ ਵੱਲੋਂ ਵਿਸ਼ੇਸ਼ ਗੱਲਬਾਤ। ਅੱਜ ਟੀਚਰ ਡੇ ਤੇ ਸਾਡੇ ਵੱਲੋਂ Khabar Punjab Di YouTube ਅਤੇ ਫੇਸਬੁੱਕ ਚੈਨਲ ਦੇ ਵੱਲੋਂ ਸਾਰੇ ਹੀ ਅਧਿਆਪਕਾਂ ਨੂੰ ਬਹੁਤ-ਬਹੁਤ ਮੁਬਾਰਕ। ਅਤੇ ਅੱਜ ਅਸੀਂ ਗੱਲਬਾਤ ਕਰਨ ਆਏ ਹਾਂ ਇੱਕ ਅਜਿਹੇ ਟੀਚਰ ਦੇ ਨਾਲ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਤਾਲੀਮ ਦੇ ਰਿਹਾ। ਇਸ ਨੇ ਇਹ ਜਿਹੜੀ ਸਿੱਖਿਆ ਹੈ, ਆਨਲਾਈਨ ਪੜ੍ਹਾਈ ਜਿਹੜੀ ਇਸ ਨੇ ਲੋਕਡਾਊਨ ਦੇ ਵਿੱਚ ਸ਼ੁਰੂ ਕੀਤੀ ਸੀ ਤੇ ਉਸਦਾ ਬੱਚੇ ਇਹਨਾਂ ਦੇ ਨਾਲ ਇੰਨੇ ਜੁੜੇ ਕਿ ਹੁਣ ਇਹ ਇਸ ਨੂੰ ਛੱਡ ਨਹੀਂ ਸਕਦੇ। ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਬੱਚੇ ਸਾਡੇ ਨਾਲ ਜੁੜੇ ਹਨ, ਉਹਨਾਂ ਦਾ ਅਸੀਂ ਵਿਸ਼ਵਾਸ ਨਹੀਂ ਤੋੜਨਾ ਚਾਹੁੰਦੇ ਅਤੇ ਹੁਣ ਇਹਨਾਂ ਵੱਲੋਂ ਆਨਲਾਈਨ ਪੜ੍ਹਾਈ ਜਿਹੜੀ ਉਹ ਇਹਨਾਂ ਵੱਲੋਂ ਜਿਹੜੀ ਹੈ ਫ੍ਰੀ ਦੇ ਵਿੱਚ ਆਪਣਾ ਇਹਨਾਂ ਵੱਲੋਂ ਕਰਵਾਈ ਜਾ ਰਹੀ ਹੈ। ਕਿਸੇ ਬੱਚੇ ਤੋਂ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਲਿਆ ਜਾ ਰਿਹਾ ਅਤੇ ਬੱਚੇ ਇਹਨਾਂ ਦੇ ਨਾਲ ਲਗਾਤਾਰ ਵੀ ਆਪਣਾ ਜੁੜ ਰਹੇ ਹਨ ਅਤੇ ਹੁਣ ਇਹਨਾਂ ਦੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਹਨ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਇਹਨਾਂ ਦੀ ਜਿਹੜੀ ਹੈ ਪੜ੍ਹਾਈ, ਇਹਨਾਂ ਤੋਂ ਜਿਹੜੀ ਜਿਹੜੀ ਇਹਨਾਂ ਵੱਲੋਂ ਪੜ੍ਹਾਈ ਗਈ ਹੈ ਉਹ ਹਾਸਲ ਕਰ ਰਹੇ ਹਨ, ਸਿੱਖਿਆ ਹਾਸਲ ਕਰ ਰਹੇ ਹਨ ਤੇ ਚੰਗੀਆਂ ਪੋਜੀਸ਼ਨਾਂ ਦੇ ਉੱਤੇ ਉਹਨਾਂ ਵੱਲੋਂ ਜਿਹੜੀ ਹੈ ਜਾ ਕੇ ਨੌਕਰੀਆਂ ਕੀਤੀਆਂ ਜਾ ਰਹੀਆਂ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸੰਜੀਵ ਕੁਮਾਰ ਨਾਂ ਦਾ ਟੀਚਰ ਹੈ, ਬਠਿੰਡੇ ਦਾ ਟੀਚਰ ਹੈ, ਜੋ ਇਸ ਨੇ ਆਨਲਾਈਨ ਪੜ੍ਹਾਈ ਜਿਹੜੀ ਹੈ ਇਸ ਨੇ ਆਨਲਾਈਨ ਪੜ੍ਹਾਈ ਸ਼ੁਰੂ ਕੀਤੀ ਆਪਣਾ ਕੀਤੀ ਹੈ ਤੇ ਉਹ ਵੀ ਇਹਨਾਂ ਵੱਲੋਂ ਬਿਲਕੁਲ ਮੁਫਤ ਦੇ ਵਿੱਚ ਇਹ ਜਿਹੜੀ ਇਹਨਾਂ ਵੱਲੋਂ ਜਿਹੜੀ ਹੈ ਇਹਨਾਂ ਬੱਚਿਆਂ ਨੂੰ ਪੜ੍ਹਾਈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇਹ ਅਧਿਆਪਕ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹਨਾਂ ਨੂੰ ਟਵੀਟ ਕਰਕੇ ਜਿਹੜੀ ਹੈ ਟੀਚਰ ਡੇ ਦੇ ਉੱਤੇ ਵਧਾਈ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਹ ਅਧਿਆਪਕ ਇਸ ਨੂੰ ਲੈ ਕੇ।
ਪੋਲੀਨੋਮੀਅਲ ਹੈ। ਆਪਾਂ ਇਹ ਚੈੱਕ ਕਰਨਾ ਚਾਹੁੰਦੇ ਹਾਂ ਵੀ x one ਇਸ ਦਾ ਜ਼ੀਰੋਜ਼ ਹੈ, ਠੀਕ? Simple.
Hello everyone, my name is Adarsh. I'm from Saudi Arabia and st- I study in grade nine. Sanjeev sir's classes has helped me a lot because he has taught me the hardest topics and uh, give uh, and given us uh, some que- extra questions also. And he has ta- uh, taught us to solve these questions in limited time in easiest ways. That is his speciality. Thank you, sir.
इस कालिमा में रात में भटक रहे थे सभी जहां, था चारों ओर घना अंधेरा, कुछ नहीं था दिख रहा। बैठे बेबस हम सब बच्चे, खौफ ने था घर बसाया, न दिखा कहीं दूर उजाला, न थी उम्मीद की एक छाया। लेकिन तब आए संजीव सर बनके दीपक तभी वहाँ, हो गया सब कुछ उजाला, सब कुछ अब था दिख रहा। था जो दब अब तक दीपक केवल, सूरज अब वो बन गया, खिल उठी कलियां सारी, अंधकार का विनाश हुआ। मंजिल हो गई थी अब आसान, अरे सर ने जो हाथ था थामा, हम भटके मुसाफिरों को सर ने था रास्ता दिखाया। सर हम आभारी हैं आपके, कैसे करें शुक्रिया अदा। सर कैसे चुकाए इस कर्ज को जो है इतना ज़्यादा। धन्यवाद आपको ये शब्द नहीं है काफ़ी, शायद न चुका पाए हम इस कर्ज को, इसलिए है मेरी माफ़ी। इस कालिमामय रात में जहाँ भटक रहे थे हम सभी, आए संजीव सर बनके दीपक वहाँ तभी। धन्यवाद।
ਹਲੋ ਸਰ, ਮੈਨੂੰ ਪਤਾ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਮੈਂ ਕੇਂਦਰੀ ਵਿਦਿਆਲਿਆ ਦੇ ਵਿੱਚ ਬਤੌਰ ਲੈਕਚਰਰ ਕੰਮ ਕਰ ਰਿਹਾ ਤੇ ਪਿਛਲੇ ਛੇ ਸਾਲਾਂ ਤੋਂ ਮੈਂ ਇਹ ਆਨਲਾਈਨ ਕਲਾਸਿਸ ਲੈ ਰਿਹਾ, ਜਿਹਦੇ ਵਿੱਚ ਹੁਣ ਸਾਡੇ ਕੋਲੇ ਇਕੱਤੀ ਹਜ਼ਾਰ ਪਲੱਸ ਬੱਚਾ ਐਡ ਹੈ।
ਸਰ, ਕਿਹੜੇ ਮਨ ਦੇ ਵਿੱਚ ਖਿਆਲ ਆਇਆ? ਉਹਨਾਂ ਟਿਊਸ਼ਨਾਂ ਵਾਲੀਆਂ ਨਹੀਂ ਮਿਲਦਾ ਵਾ, ਤੁਸੀਂ ਫ੍ਰੀ ਦੇ ਪੜ੍ਹਾ ਰਹੇ ਹੋ।
ਦੇਖੋ ਜੀ, ਜਦੋਂ ਕਰੋਨਾ ਟਾਈਮ ਚੱਲਿਆ ਸੀ ਤਾਂ ਅਸੀਂ ਇਹ ਕਲਾਸਿਸ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਈ ਸ਼ੁਰੂ ਕੀਤੀਆਂ ਸੀਗੀਆਂ ਤੇ ਸ਼ੌਂਕੀਆ ਤੌਰ ਤੇ ਸ਼ੁਰੂ ਕੀਤੀਆਂ ਸੀ, ਕਿਉਂਕਿ ਉਸ ਤੋਂ ਪਹਿਲਾਂ ਆਨਲਾਈਨ ਕਲਾਸਿਸ ਦਾ ਸਾਨੂੰ ਵੀ ਕੋਈ ਬਹੁਤਾ ਤਜਰਬਾ ਨਹੀਂ ਸੀ। ਬਟ ਉਹ ਕਲਾਸਿਸ ਇੰਨੀਆਂ ਵਧੀਆ ਗਈਆਂ ਕਿ ਬੱਚਿਆਂ ਨੇ ਪਸੰਦ ਕੀਤੀਆਂ ਤੇ ਅਸੀਂ ਪੰਜਾਹ ਬੱਚਿਆਂ ਤੋਂ ਸ਼ੁਰੂ ਕਰਕੇ ਅੱਜ ਇਕੱਤੀ ਹਜ਼ਾਰ ਬੱਚੇ ਕੋਲ ਤੱਕ ਪਹੁੰਚੇ ਹਾਂ। ਪਰ ਉਸ ਛੇ ਸਾਲਾਂ ਦੇ ਪੀਰੀਅਡ ਦੇ ਵਿੱਚ ਅਸੀਂ ਬਹੁਤ ਸਾਰੀ ਟੈਕਨੋਲੋਜੀ ਜੋੜੀ ਹੈ। ਅਸੀਂ ਸਿੰਪਲ ਫੋਨ ਤੋਂ ਆਈਪੈਡ ਤੇ ਆਏ, ਆਈਪੈਡ ਤੋਂ ਅੱਜ ਅਸੀਂ ਐਪ ਤੇ ਜੁੜੇ ਹਾਂ ਤੇ ਐਪ ਦੇ ਥਰੂ ਅਸੀਂ ਪੂਰੇ ਇੰਡੀਆ ਦੇ ਵਿੱਚ ਆਪਣੀਆਂ ਕਲਾਸਿਸ ਪਹੁੰਚਾ ਦਿੱਤੀਆਂ। ਈਵਨ not in India, ਅਸੀਂ ਅ, ਦੋ ਤਿੰਨ ਮੁਲਕ ਜਿੱਥੇ ਸੀਬੀਐਸਈ ਸਕੂਲ ਆ, ਉਹਨਾਂ ਦੇ ਬੱਚਿਆਂ ਨੂੰ ਵੀ ਕੇਟਰ ਕਰ ਰਹੇ ਹਾਂ। ਹਾਂ, ਰਹੀ ਗੱਲ ਕਿ ਇਹ ਕਲਾਸਿਸ ਕਿਉਂਕਿ ਅਸੀਂ ਸੇਵਾ ਭਾਵ ਨਾਲ ਹੀ ਸ਼ੁਰੂ ਕੀਤੀਆਂ ਸੀਗੀਆਂ ਤੇ ਅੱਜ ਵੀ ਫ੍ਰੀ ਆਫ ਕਾਸਟ ਹੀ ਚੱਲ ਰਹੀਆਂ ਸਾਰੇ ਬੱਚਿਆਂ ਲਈ।
ਸਰ, ਇਹ ਉਹ ਤਾਂ ਅੱਗੇ ਗੱਲ ਤੁਸੀਂ ਨੂੰ ਕਲੀਅਰ ਕਰ ਦਿਓ।
ਨਹੀਂ, ਛੇ ਸਾਲ ਹੋ ਗਏ ਜੀ ਹੁਣ ਇਹਨਾਂ ਚੱਲਦਿਆਂ ਨੂੰ। ਜੇ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਹੁਣ ਤੱਕ ਹੋ ਚੁੱਕੀਆਂ ਹੁੰਦੀਆਂ, ਕਿਉਂਕਿ ਹੁਣ ਤਾਂ ਅਸੀਂ ਉਸ ਸਟਰੈਂਥ ਨੂੰ ਵੀ ਪਾਰ ਕਰ ਚੁੱਕੇ ਹਾਂ ਜਿਹੜੀ ਕਿਸੇ ਵੀ ਐਪ ਦੇ ਲਈ ਰਿਕੁਆਇਰਮੈਂਟ ਹੁੰਦੀ ਹੈ। ਬਟ ਅਸੀਂ ਸਟਿਲ ਆਪਣੀਆਂ ਇਹ ਕਲਾਸਿਸ ਫ੍ਰੀ ਰੱਖੀਆਂ ਹੋਈਆਂ। ਅਸੀਂ ਜਿਨ੍ਹਾਂ ਤੋਂ ਇਹ ਐਪ ਡਿਵੈਲਪ ਕਰਵਾਈ ਹੈ, ਉਹ ਵੀ ਸਾਨੂੰ ਕਦੇ-ਕਦੇ ਕਹਿ ਦਿੰਦੇ ਆ ਵੀ ਤੁਸੀਂ ਹੁਣ ਇਹਨੂੰ ਥੋੜਾ ਬਹੁਤ ਪੇਡ ਕਰ ਦਿਓ ਕਿਉਂਕਿ ਬਹੁਤ ਟ੍ਰੈਫਿਕ ਆ ਰਿਹਾ ਹੈਗਾ। ਬਟ ਨਹੀਂ, ਮੇਰਾ ਇਹ ਮੰਨਣਾ ਹੈ ਕਿ ਜਦੋਂ ਤੱਕ ਮੈਂ ਇਹਨਾਂ ਕਲਾਸਿਸ ਨੂੰ ਕਰਦਾ ਰਹੂੰਗਾ ਤਾਂ ਮੈਂ ਇਹਨਾਂ ਨੂੰ ਫ੍ਰੀ ਹੀ ਰੱਖੂੰਗਾ। ਹਾਂ, ਇਸ ਦੇ ਵਿੱਚ ਹੋਰ ਸਬਜੈਕਟ ਜੋੜੇ ਜਾ ਸਕਦੇ ਆ।
ਸਰ, ਕਿੰਨੇ ਬੱਚੇ ਨੇ ਔਰ ਕਿੱਥੋਂ ਕਿੱਥੋਂ ਦੇ ਬੱਚੇ ਨੇ ਤੁਹਾਡੇ ਕੋਲੇ ਫ੍ਰੀ ਦੇ ਟਿਊਸ਼ਨ ਲੈਂਦੇ?
ਅਹ ਜੇ ਅਸੀਂ ਹੁਣ ਤੱਕ ਦੀ ਗੱਲ ਕਰੀਏ ਤਾਂ ਜਦੋਂ ਤੱਕ ਪੰਦਰਾਂ ਕੁ ਹਜ਼ਾਰ ਬੱਚਾ ਸਾਡੇ ਕੋਲ ਚੱਲ ਰਿਹਾ ਸੀ ਤਾਂ ਅਸੀਂ ਬੱਚਿਆਂ ਤੋਂ ਇੱਕ ਗੂਗਲ ਫਾਰਮ ਭਰਵਾ ਲੈਂਦੇ, ਜਿੱਥੋਂ ਸਾਨੂੰ ਉਹਦੀ ਸਟੇਟ ਜਾਂ ਉਸਦੇ ਸਕੂਲ ਦਾ ਪਤਾ ਲੱਗ ਜਾਂਦਾ ਸੀ। ਬਟ ਉਸ ਤੋਂ ਬਾਅਦ ਸਾਡੇ ਕੋਲ ਇੰਨਾ ਟਾਈਮ ਨਹੀਂ ਰਿਹਾ। ਹੁਣ ਸਾਡਾ ਇੱਕ ਸਿੰਪਲ ਜਿਹਾ ਫੰਡਾ ਹੈ ਕਿ ਕਿਸ ਕਿਸੇ ਵੀ ਪਲੇ ਸਟੋਰ ਤੇ ਜਾ ਕੇ ਬੱਚਾ ਸਾਡੀ ਐਪ ਡਾਊਨਲੋਡ ਕਰੇ, ਉਸ ਤੋਂ ਉਹਨੂੰ ਸਾਡੇ ਸਾਰੇ WhatsApp number, ਸਾਡੇ ਗਰੁੱਪਸ ਦੇ ਲਿੰਕ ਸਾਰੇ ਮਿਲ ਜਾਣਗੇ ਤੇ ਉਹ ਸਾਡੇ ਨਾਲ ਸਿੱਧਾ ਅਟੈਚ ਹੋ ਸਕਦਾ। ਹੁਣ ਅਸੀਂ ਬੱਚੇ ਦੀ ਆਇਡੈਂਟੀਟੀ ਨਹੀਂ, ਸਾਡੇ ਕੋਲ ਇੱਕ ਉਸਦਾ ਫੋਨ ਨੰਬਰ ਹੁੰਦਾ। ਹਾਂ, ਜਦੋਂ ਕੋਈ ਇਨਕੁਆਇਰੀ ਵਗੈਰਾ ਆਉਂਦੀ ਹੈ ਤਾਂ ਅਸੀਂ ਬੱਚਿਆਂ ਨੂੰ ਜ਼ਰੂਰ ਪੁੱਛਦੇ ਹਾਂ ਵੀ ਤੁਸੀਂ ਕਿੱਥੋਂ ਬੋਲ ਰਹੇ ਹੋ, ਤਾਂ ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਪੈਨ ਇੰਡੀਆ ਦੇ ਵਿੱਚ ਹੀ ਸਾਡੇ ਸਟੂਡੈਂਟਸ ਸਾਡੀਆਂ ਕਲਾਸਿਸ ਨੂੰ ਦੇਖ ਰਹੇ ਨੇ।
ਸਰ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੁਹਾਡਾ ਜ਼ਿਕਰ ਕੀਤਾ ਸੀ ਵੀ ਕੀ ਤੁਹਾਡਾ ਹੌਸਲਾ ਅਫਜ਼ਾਈ ਕੀਤੀ।
ਹਾਂ, ਇਹ ਜਦੋਂ ਕਿਸੇ ਮੇਰੇ ਵਰਗੇ ਛੋਟੇ ਜਿਹੇ ਅਧਿਆਪਕ ਨੂੰ ਕੋਈ ਬਹੁਤ ਹਾਇਰ ਐਡਮਿਨ ਤੋਂ ਕੋਈ ਐਪਰੀਸੀਏਸ਼ਨ ਆਉਂਦੀ ਹੈ ਤਾਂ ਉਹ ਅੱਛਾ ਲੱਗਦਾ ਤੇ ਜੀ ਕਰਦਾ ਵੀ ਇਸ ਕੰਮ ਨੂੰ ਥੋੜ੍ਹਾ ਜਿਹਾ ਹੋਰ ਬਹੁਤ ਤਰੀਕੇ ਨਾਲ ਕੀਤਾ ਜਾਵੇ ਜਾਂ ਇਸ ਦੇ ਵਿੱਚ ਹੋਰ ਜ਼ਿਆਦਾ ਮਿਹਨਤ ਕੀਤੀ ਜਾਵੇ।
ਨਾਰਾਜ਼ ਹੁੰਦੀ ਸਟੇਟ ਸਰਕਾਰ ਨੇ ਵੀ ਤੁਹਾਨੂੰ ਇਸ ਤਰ੍ਹਾਂ ਨਹੀਂ ਕੀਤਾ ਹੈ, ਇਹਨਾਂ ਦੋਵਾਂ ਵਾਸਤੇ ਦੇ ਤੁਸੀਂ ਸਨਮਾਨ ਕਰੋ?
ਨਹੀਂ, ਇਸ ਤਰ੍ਹਾਂ ਦਾ ਤਾਂ ਕੁਛ ਨਹੀਂ, ਪਰ ਬਹੁਤ ਸਾਰੇ ਟੀਚਰ ਹੈ ਜਿਹੜੇ ਮੇਰੇ ਤੋਂ ਬਹੁਤ ਅੱਛਾ ਕੰਮ ਕਰ ਰਹੇ ਹੈਗੇ, ਠੀਕ ਹੈ, ਜਾਂ ਮੇਰੇ ਵਰਗਾ ਕੰਮ ਕਰ ਰਹੇ ਹੈ, ਤਾਂ ਕੋਈ ਦਿੱਕਤ ਨਹੀਂ। ਆਪਣੀ ਆਪਣੀ ਪ੍ਰਾਇਓਰਿਟੀਜ਼ ਹੁੰਦੀਆਂ ਹੈਗੀਆਂ। ਮੇਰੀਆਂ ਪ੍ਰਾਇਓਰਿਟੀਜ਼ ਹਜੇ ਪੜ੍ਹਾਉਣ ਤੇ ਹੀ ਹੈ, ਤਾਂ ਬਾਕੀ ਜੋ ਮੇਰੇ ਦੂਸਰੇ ਸਾਥੀ ਅਧਿਆਪਕ ਕਰ ਕੰਮ ਕਰ ਰਹੇ ਹੈ, ਉਹਨਾਂ ਨੂੰ ਇਸ ਗੱਲ ਦਾ ਬਹੁਤ ਬਹੁਤ ਮੇਰਾ ਮਤਲਬ ਸਤਿਕਾਰ ਹੈ ਕਿ ਉਹ ਵੀ ਬਹੁਤ ਅੱਛੇ ਲੈਵਲ ਦਾ ਕੰਮ ਕਰ ਰਹੇ ਹੈ।
ਬੱਚੇ ਤੁਹਾਨੂੰ ਹੌਸਲਾ ਅਫਜ਼ਾਈ ਕਰਦੇ ਵੀਡੀਓ ਦੇਖਦੇ ਜਿਵੇਂ ਬੜੀਆਂ ਵੀਡੀਓ ਮਿਲਦੇ ਨੇ, ਤੁਹਾਨੂੰ ਛੋਟੇ ਛੋਟੇ ਚਾਕਲੇਟ ਗਿਫਟ ਭੇਜਦੇ ਨੇ, ਕਿਵੇਂ ਲੱਗਦਾ?
ਮੈਂ ਤੁਹਾਨੂੰ ਆਹੀ ਕਹਿ ਰਿਹਾ ਸੀਗਾ ਵੀ ਕੁਝ ਅਵਾਰਡ ਸਿਰਫ ਆਪਣੇ ਲਈ ਹੁੰਦੇ ਆ ਤੇ ਇਹ ਅਵਾਰਡ ਤੁਹਾਨੂੰ ਅੰਦਰੋਂ ਮਤਲਬ ਮਹਿਸੂਸ ਕਰਾਉਂਦੇ ਆ ਵੀ ਹਾਂ, ਇਹਦੇ 'ਚ ਹੋਰ ਵੱਧ ਕੇ ਮਿਹਨਤ ਕਰਨ ਦੀ ਜ਼ਰੂਰਤ ਹੈ। ਮੇਰੇ ਕੋਲੇ ਜਿੰਨੀਆਂ ਵੀ ਕਿਤਾਬਾਂ ਆਉਂਦੀਆਂ, ਅਸੀਂ ਲਗਭਗ ਦੋ ਢਾਈ ਸੌ ਬੱਚਿਆਂ ਨੂੰ ਕਿਤਾਬਾਂ ਭੇਜੀਆਂ ਤੇ ਜੇ ਉਹਨਾਂ ਦੇ ਵਿੱਚੋਂ ਕੋਈ ਪੜ੍ਹ ਕੇ, ਮੇਰੇ ਕੋਲ ਹੁਣ ਬੱਚੇ ਇੱਥੇ ਮਿਲਣ ਆਉਂਦੇ ਆ, ਜਿਹੜੀਆਂ ਚੇਅਰਸ ਵਗੈਰਾ ਰੱਖੀਆਂ ਇਹ ਉਹਨਾਂ ਦੇ ਲਈ ਰੱਖੀਆਂ ਗਈਆਂ। ਬਹੁਤ ਸਾਰੇ ਬੱਚੇ ਆ ਜਦੋਂ ਬਠਿੰਡਾ ਕਿਤੇ ਵਿਜ਼ਿਟ ਕਰਦੇ ਆ ਤਾਂ ਉਹ ਮਿਲ ਕੇ ਜਾਂਦੇ ਆ, ਤਾਂ ਇਹ ਇੱਕ ਬਹੁਤ ਵੱਡਾ ਅਵਾਰਡ ਹੋ ਜਾਂਦਾ ਹੈ।
ਜਿਹੜੇ ਬੱਚੇ ਪੜ੍ਹਾਈ ਦਾ ਸਟ੍ਰੈਸ ਲੈ ਕਰਦੇ ਨੇ, ਬੜੀ ਵਾਰ ਵੇਖ ਕੇ ਐਗਜ਼ਾਮ ਤੋਂ ਰਹਿ ਕੇ ਸੁਸਾਈਡ ਕਰ ਲਿਆ ਬੱਚਾ ਨੇ, ਇਹਦੇ ਵੀ ਖਬਰਾਂ ਹੁੰਦੀਆਂ ਨੇ, ਦਿਲ ਪਰੇਸ਼ਾਨ ਕਿੰਨਾ ਹੁੰਦਾ ਉਹਨਾਂ ਬੱਚਿਆਂ ਨੂੰ ਕੀ ਕਹੋਗੇ ਸਟ੍ਰੈਸ?
ਮੇਰਾ ਹਮੇਸ਼ਾ ਹੀ ਇਹ ਮੋਟਿਵ ਹੁੰਦਾ ਹੈ, ਮੈਂ ਜਦੋਂ ਮੈंने ਦੇਖਿਆ ਵੀ ਇਹ ਇਹ ਬੜਾ ਟ੍ਰੈਂਡ ਹੋ ਰਿਹਾ, ਤਾਂ ਮੈਂ ਤਿੰਨ ਸਾਲ ਪਹਿਲਾਂ ਸਾਈਕੋਲੋਜੀ ਤੇ ਕਾਉਂਸਲਿੰਗ ਐਂਡ ਗਾਈਡੈਂਸ ਦਾ ਖੁਦ ਡਿਪਲੋਮਾ ਕੀਤਾ। ਇਹਨਾਂ ਚੀਜ਼ਾਂ ਨੂੰ ਸਮਝਿਆ ਕਿ ਯਾਰ ਇਹ ਇਸ ਤਰ੍ਹਾਂ ਨਾਲ ਹੋ ਕਿਉਂ ਰਿਹਾ। ਐਕਚੁਅਲੀ ਕਮਿਊਨੀਕੇਸ਼ਨ ਦੀ ਘਾਟ ਹੁੰਦੀ ਹੈ, ਜਿੱਥੇ ਮਾਤਾ ਪਿਤਾ ਤੇ ਬੱਚਿਆਂ ਦੇ ਵਿੱਚ ਕਮਿਊਨੀਕੇਸ਼ਨ ਗੈਪ ਘਟ ਜਾਂਦਾ ਹੈ ਜਾਂ ਅਸੀਂ ਆਪਦੇ ਬੱਚੇ ਤੋਂ ਉਹਦੀ ਕਪੈਸਿਟੀ ਤੋਂ ਵੱਧ ਉਮੀਦਾਂ ਲਗਾ ਲੈਂਦੇ ਹੈਗੇ ਤੇ ਬਹੁਤ ਵੱਡੀ ਇਨਵੈਸਟਮੈਂਟ ਉਹਦੇ ਤੇ ਕਰ ਦਿੰਦੇ ਹਾਂ, ਤਾਂ ਫਿਰ ਇਹ ਕਲੈਸ਼ ਆਉਂਦੇ ਆ ਤੇ ਕਈ ਵਾਰ ਬੱਚਾ ਹਾਲਾਤਾਂ ਨੂੰ ਸਰੈਂਡਰ ਕਰ ਜਾਂਦਾ ਹੈ।
ਵਿਦੇਸ਼ਾਂ ਦੇ ਵਿੱਚ ਵੀ ਬੱਚੇ ਤੁਹਾਡੇ ਜੁੜੇ ਹੋਏ ਨੇ?
ਬਿਲਕੁਲ ਜੀ, ਮੈਂ ਕੀਨੀਆ ਤੇ ਯੂਏਈ ਦੇ ਵਿੱਚ ਕੁਛ ਆਪਣੇ ਸੀਬੀਐਸਈ ਸਕੂਲਸ ਹੈ, ਤਾਂ ਉਹ ਬੱਚੇ ਮੇਰੇ ਨਾਲ ਸਟਾਰਟਿੰਗ ਤੋਂ ਜੁੜੇ ਹੋਏ ਆ ਤੇ ਨਵੇਂ ਬੱਚੇ ਜੁੜਦੇ ਆ ਰਹੇ ਆ, ਤਾਂ ਉਹਨਾਂ ਦੇ ਨਾਲ ਵੀ ਇਹ ਕਲਾਸਿਸ ਕਰ ਰਿਹਾ, ਬਟ ਉਹਨਾਂ ਨੂੰ ਵੀ ਇਹ ਕਲਾਸਿਸ ਫ੍ਰੀ ਆਫ ਕਾਸਟ ਹੀ ਜਾ ਰਹੀਆਂ।
ਅਵਾਰਡ ਦੀ ਤੁਹਾਡੀ ਕੋਈ ਇੱਛਾ ਕੋਈ ਹੋਈ ਹੈ ਕਿ ਅਵਾਰਡ ਮਿਲੇ?
ਨਹੀਂ, ਹਜੇ ਤੱਕ ਤਾਂ ਕੁਛ ਇਸ ਤਰ੍ਹਾਂ ਦਾ ਨਹੀਂ ਹੈ, ਬਟ ਹਜੇ ਆਪਣਾ ਕੰਮ ਹੀ ਕਰ ਰਹੇ ਹੈਗੇ।